ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਵਾਸਤੇ ਜੇਪੀ ਬਾਰਬਟਨ ਲਿਖਦਾ ਹੈ ਕਿ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਤੇ ਕੁਝ ਪਤਾ ਲੱਗਦਾ ਸੀ, ਇਹਦਾ ਤੇ ਕੁਝ ਪਤਾ ਹੀ ਨਹੀਂ ਲੱਗਦਾ। ਚੁੱਪ ਹੀ ਰਹਿੰਦਾ ਹੈ, ਕੁਝ ਬੋਲਦਾ ਹੀ ਨਹੀਂ, ਹਾਂ ਦੇ ਵਿੱਚ ਹਾਂ ਹੀ ਨਹੀਂ ਕਰਦਾ, ਕੋਈ ਜਵਾਬ ਹੀ ਨਹੀਂ ਦਿੰਦਾ, ਚੁੱਪ ਹੀ ਰਹਿੰਦਾ। ਕੋਈ ਇਹਦੀ ਰਮਜ ਦਾ ਪਤਾ ਨਹੀਂ ਲੱਗਦਾ ਇਹਨੇ ਕੀ ਕਰਨਾ ਹੈ। ਕੂਕਿਆਂ ਦੀ ਜਿੰਨੀ ਤਰੱਕੀ ਹੁਣ ਹੋਈ ਹੈ, ਪਹਿਲਾਂ ਕਦੇ ਨਹੀਂ ਹੋਈ। ਜੇਪੀ ਬਾਰਬਟਨ ਲਿਖ ਰਿਹਾ, ਇਸ ਤਰ੍ਹਾਂ ਕਦੇ ਵੀ ਨਾ ਹੁੰਦਾ ਜੇ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਜੀ ਦੇ ਘਰ ਵਾਲੀ, ਉਹਨਾਂ ਦੇ ਮਹਿਲ ਮਾਤਾ ਜੀਵਨ ਕੌਰ ਜੀ, ਰੱਬ ਦੇ ਭੈ ਵਾਲੀ, ਨੇਕ ਆਚਰਣ ਵਾਲੀ, ਉਹ ਮਾਤਾ ਜੀਵਨ ਕੌਰ ਨਾ ਹੁੰਦੀ। ਉਹ ਮਾਤਾ ਜੀਵਨ ਕੌਰ ਕੂਕਿਆਂ ਨੂੰ ਆਪਣੇ ਪੁੱਤਰਾਂ ਦੇ ਨਾਲੋਂ ਵੀ, ਸਕੇ ਪੁੱਤਰਾਂ ਦੇ ਨਾਲੋਂ ਵੀ ਵੱਧ ਸਮਝਦੀ ਹੈ, ਉਹਨਾਂ ਨੂੰ ਵੱਧ ਪਿਆਰ ਕਰਦੀ ਹੈ। ਤੇ ਕੂਕੇ ਵੀ ਆਪਣੀਆਂ ਸਕੀਆਂ ਮਾਵਾਂ ਦੇ ਨਾਲੋਂ ਮਾਤਾ ਜੀਵਨ ਕੌਰ ਜੀ ਨੂੰ ਵੱਧ ਮਾਂ ਮੰਨਦੇ ਹਨ। ਜੇਪੀ ਬਾਰਬਟਨ ਲਿਖਦਾ, ਮੇਰੀ ਰੂਹ ਕੰਬ ਜਾਂਦੀ ਹੈ, ਮੇਰੇ ਅੰਦਰਲੇ ਪਾਪ ਕੰਬ ਜਾਂਦੇ ਨੇ ਜਦੋਂ ਮੈਂ ਭੈਣੀ ਸਾਹਿਬ ਜਾਨਾ। ਉਹ ਜਿੰਨਾ ਤਸ਼ੱਦਦ ਕੂਕਿਆਂ ਦੇ ਉੱਤੇ ਮੈਂ ਕੀਤਾ, ਜਿੰਨਾ ਜ਼ੁਲਮ ਕੂਕਿਆਂ ਦੇ ਉੱਤੇ ਮੈਂ ਕਰ ਛੱਡਿਆ, ਉਹ ਮੇਰੇ ਅੰਦਰਲੇ ਪਾਪ ਕੰਬ ਜਾਂਦੇ ਨੇ ਜਦੋਂ ਮੈਂ ਭੈਣੀ ਸਾਹਿਬ ਜਾਨਾ ਤੇ ਉਹ ਮਾਤਾ ਮੈਨੂੰ ਪੁੱਤਰ ਕਰਕੇ ਆਵਾਜ਼ ਮਾਰਦੀ ਹੈ, ਪੁੱਤਰਾ ਵੇਖੀ ਪ੍ਰਸ਼ਾਦਾ ਛਕਿਆਂ ਬਗੈਰ ਨਾ ਚਲਿਆ ਜਾਈ, ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਛਕ ਲੈ। ਉਹ ਮਾਤਾ ਜੀਵਨ ਕੌਰ, ਜਿੱਥੇ ਅਸੀਂ ਅੱਜ ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਨੂੰ ਸਿਜਦਾ ਕਰ ਰਹੇ ਹਾਂ, ਉਸ ਮਾਤਾ ਨੂੰ ਵੀ ਸਿਜਦਾ ਕਰੀਏ। ਸਭ ਇੱਕ ਵਾਰ ਗੱਜ ਕੇ ਆਖੋ, ਧੰਨ ਮਾਤਾ ਜੀਵਨ ਕੌਰ ਜੀ। ਨਾਮਧਾਰੀ ਪੰਥ ਦੇ ਪੰਥ ਰਤਨ ਜਥੇਦਾਰ ਅਮਰ ਸਿੰਘ ਜੀ ਨਕੋੜੇ ਵਾਲੇ ਪੜਿਆ ਕਰਦੇ ਸਨ। ਉਹ ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ, ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ, ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ, ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ, ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਓ ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ,
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਆ ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ, ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।
ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ, ਰੋਸ਼ਨ ਮੁਨਾਰਾ ਦੁਨੀਆ ਤੇ ਨਾਮ ਜੀ ਮਾਤਾ ਜੀਵਨ ਕੌਰ ਦਾ।